ਸੋ ਆਓ ਸਾਧ ਸੰਗਤ ਜੀ, ਪਿਛਲੇ ਦਿਨਾਂ ਵਿੱਚ ਆਪ ਜੀ ਨੇ ਲੜੀਵਾਰ ਭਗਤ ਕਬੀਰ ਸਾਹਿਬ ਜੀ ਦੇ ਦੋ ਸੌ ਤਰਤਾਲੀ ਸ਼ਲੋਕਾਂ ਦੀ ਵਿਚਾਰ ਸਰਵਣ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸ਼ਲੋਕ ਸੇਖ ਫਰੀਦ ਕੇ, ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ, ਆਪ ਸੰਗ ਸਾਧ ਸੰਗਤ ਜੀ ਦੇ ਸਹਿਯੋਗ ਦੇ ਸਦਕਾ ਭਗਤ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਪ੍ਰਾਰੰਭ ਹੋਣ ਜਾ ਰਹੀ ਹੈ। ਆਓ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਪਿੱਛੇ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਸਰਵਣ ਕੀਤੀ ਹੈ, ਇਹ ਵਿਚਾਰ ਵੀ ਆਪਾਂ ਇਸੇ ਤਰ੍ਹਾਂ ਹੀ ਚਾਰ ਸ਼ਲੋਕ, ਪੰਜ ਸ਼ਲੋਕ, ਦਸ ਸ਼ਲੋਕ, ਦੋ ਸ਼ਲੋਕ ਇੱਦਾਂ ਕਰਕੇ ਆਪ ਜੀ ਨਾਲ ਸਾਂਝ ਪਾਉਣ ਦਾ ਨਿਮਾਣਾ ਜਿਹਾ ਯਤਨ ਕਰਾਂਗੇ। ਸਤਿਗੁਰੂ ਕਿਰਪਾ ਕਰਨ। ਸ਼ਲੋਕ ਸੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਭਗਤ ਸੇਖ ਫਰੀਦ ਜੀ ਦੇ ਕੀਤੇ ਉਚਾਰਨ ਕੀਤੇ ਹੋਏ ਸ਼ਲੋਕ ਦਰਜ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਭਾਵ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਫਰੀਦ ਜੀ ਇਸ ਸ਼ਲੋਕ ਵਿੱਚ ਸਰੀਰ ਨੂੰ ਅਸਥਿਰ ਭਾਵ ਨਾਸ਼ਵਾਨ ਜਣਾਉਂਦੇ ਹੋਏ ਪਰਲੋਕ ਦਾ ਭੈ ਦਿਖਾ ਕੇ ਜੀਵ ਨੂੰ ਔਗਣਾ ਕਰਕੇ ਲੁੱਟੇ ਜਾਣ ਤੋਂ ਬਚਾਉਣ ਲਈ ਅਲੰਕਾਰ ਰਚਨਾ ਦੁਆਰਾ ਇੱਥੇ ਜਿੰਦ ਨੂੰ ਵਹੁਟੀ, ਮੌਤ ਨੂੰ ਪਤੀ, ਮੌਤ ਦੇ ਦਿਨ ਨੂੰ ਸਾਹੇ ਆਦਿ ਦੇ ਨਾਮ ਨਾਲ ਵਰਣਨ ਕਰਕੇ ਇਹ ਵਿਰਾਗਮਈ ਸ਼ਬਦ ਉਚਾਰਨ ਕਰਦੇ ਆ। ਪਹਿਲਾਂ ਬਾਹਜ ਭਾਵ ਲੈ ਕੇ ਕਥਨ ਕਰਦੇ ਆ। ਪਹਿਲਾ ਸ਼ਲੋਕ ਆਰੰਭ ਕਰ ਰਹੇ ਆ। ਆਓ ਆਪਾਂ ਲਾਹੇ ਪ੍ਰਾਪਤ ਕਰੀਏ। ਬੜੇ ਵਿਰਾਗਮਈ ਸ਼ਲੋਕ ਹਨ। ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਿਖਾਏ। ਹੇ ਭਾਈ, ਜਿਸ ਦਿਹਾੜੈ ਦਿਨ ਧਨ ਇਸਤਰੀ ਲਾੜੇ ਨਾਲ ਵਰੀ ਜਾਵੇਗੀ, ਵਿਆਹੀ ਜਾਵੇਗੀ, ਭਾਵ ਨਾਤਾ ਹੋ ਜਾਵੇਗਾ, ਤਦੋਂ ਵਿਆਹ ਲਈ ਮੁਕਰਰ ਕੀਤੇ ਦਿਨ ਵੀ ਲਿਖਾ ਲਏ ਜਾਣਗੇ, ਭਾਵ ਕਿ ਫਲਾਣੇ ਦਿਨ ਵਿਆਹ ਹੋਵੇਗਾ। ਮਲਕ ਜੇ ਕੰਨੀ ਸੁਣੀਂਦਾ ਮੋਹ ਦੇ ਖਾਲੇ ਆਏ। ਬਾਬਾ ਫਰੀਦ ਜੀ ਫਰਮਾ ਰਹੇ ਆ, ਜਿਹੜਾ ਮਲਕ ਮਾਲਕ ਪਤੀ ਕੰਨਾਂ ਨਾਲ ਸੁਣੀਂਦਾ ਸੀ, ਉਹ ਇੱਕ ਦਿਨ ਜੰਜ ਦੇ ਨਾਲ ਆ ਕੇ ਆਪਣਾ ਮੂੰਹ ਵਿਖਾਲ ਦਿੰਦਾ ਹੈ, ਭਾਵ ਵਿਆਹੁਣ ਵਾਸਤੇ ਦੁਆਰੇ ਤੇ ਆ ਜਾਂਦਾ, ਬੂਹੇ ਤੇ ਆ ਜਾਂਦਾ ਹੈ। ਇਸ ਬਾਹਜ ਭਾਵ ਨੂੰ ਦ੍ਰਿਸ਼ਟਾਂਤ ਬਣਾ ਕੇ ਅੱਗੇ ਅੰਤਰੀਵ ਭਾਵ ਵਿੱਚ ਸਾਨੂੰ ਸਮਝਾਉਂਦੇ ਆ।
ਜਿਤ ਦਿਹਾੜੈ ਧਨਵਰੀ ਸਾਹੇ ਲਏ ਲਿਖਾਏ। ਹੇ ਭਾਈ, ਜਿਸ ਦਿਹਾੜੇ ਦਿਨ ਜਿਸ ਦਿਨ ਇਸ ਜੀਵ ਰੂਪੀ ਇਸਤਰੀ ਨੂੰ ਕਾਲ ਰੂਪੀ ਲਾੜੇ ਨੇ ਵਰਨਾ ਹੈ, ਵਿਆਹੁਣਾ ਹੈ, ਉਸ ਦਿਨ ਦੇ ਸਾਹੇ ਲਿਖਾ ਲਏ ਹਨ। ਪਾਤਸ਼ਾਹ ਫਰਮਾਉਂਦੇ ਨਾ, ਮਰਨ ਲਿਖਾਏ ਮੰਡਲ ਮਹਿ ਆਏ, ਮਰਨਾ ਆਪਣਾ ਪਹਿਲਾਂ ਹੀ ਲਿਖਾ ਕੇ ਆਏ ਹਾਂ। ਅਥਵਾ ਜਿਸ ਦਿਨ ਇਸ ਦੇਹੀ ਵਿੱਚ ਇਹ ਜਿੰਦ ਰੂਪੀ ਧਨ ਇਸਤਰੀ ਵੜੀ ਸੀ, ਭਾਵ ਪ੍ਰਵੇਸ਼ ਹੋਈ ਸੀ, ਉਸ ਦਿਨ ਤੋਂ ਹੀ ਇਸ ਦੇ ਸਾਹੇ ਸਵਾਸ ਲਿਖਾ ਲਏ ਸਨ ਕਿ ਇੰਨੇ ਕੁ ਸਵਾਸ ਲੈਣੇ ਆ। ਮਲਕ ਜੇ ਕੰਨੀ ਸੁਣੀਂਦਾ ਮੋਹ ਦੇ ਖਾਲੇ ਆਏ। ਜਿਹੜਾ ਮਲਕ ਮੌਤ ਦਾ ਫਰਿਸ਼ਤਾ ਕਾਲ ਕੰਨਾਂ ਨਾਲ ਸੁਣੀਂਦਾ ਸੀ, ਲੋਕੀ ਮਰਦੇ ਦੇਖੀਦੇ ਸੀ, ਭਾਵੇਂ ਕਿ ਇਹ ਜੀਵ ਕਹਿੰਦਾ ਸੀ ਮੈਂ ਨਾ ਮਰੂੰ ਮਰਬੋ ਸੰਸਾਰਾ, ਮੈਂ ਥੋੜ੍ਹਾ ਮਰਨਾ ਕਹਿੰਦਾ, ਲੋਕਾਂ ਸਾਰਿਆਂ ਮਰ ਜਾਣਾ ਹੈ। ਪਰ ਬਾਬਾ ਫਰੀਦ ਜੀ ਕਹਿੰਦੇ ਜਿਹੜਾ ਲੋਕਾਂ ਨੂੰ ਮਰਦਾ ਰੋਜ਼ ਸੁਣਦਾ ਸੀ ਫਰਿਸ਼ਤਾ ਕਿ ਫਲਾਨੇ ਨੂੰ ਜੰਮ ਲੈ ਕੇ ਫਲਾਨੇ ਦੀ ਮੌਤ ਹੋ ਗਈ, ਉਹ ਆ ਕੇ ਆਪਣਾ ਮੂੰਹ ਦਿਖਾਲ ਦਿੰਦਾ, ਉਹ ਇੱਕ ਦਿਨ ਸਾਡੇ ਕੋਲ ਵੀ ਆ ਜਾਂਦਾ ਹੈ। ਭਾਵ ਅੰਤ ਦਾ ਸਮਾਂ ਪ੍ਰਤੀਤ ਹੋਣ ਲੱਗ ਪੈਂਦਾ ਹੈ। ਅਸੀਂ ਪੜ੍ਹਦੇ ਓੜਕ ਆਇਆ ਤਿਨ ਸਾਹਿਆ ਵਣਜਾਰਿਆ ਮਿੱਤਰਾ ਜਰ ਜਰ ਵਾਣਾ ਕੰਨ। ਅੱਗੇ ਹੋਰ ਪੜ੍ਹਦੇ ਆ ਨਾ, ਸ੍ਰੀ ਦਸਮ ਗ੍ਰੰਥ ਦੇ ਬੋਲ ਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਰਮਾਉਂਦੇ ਆ, ਪਾਤਸ਼ਾਹ ਫਰਮਾਉਂਦੇ ਆ, ਅੰਤ ਮਰੇ ਪਛਤਾਏ ਪ੍ਰਿਥੀ ਪਰ ਜੇ ਜਗ ਮੈਂ ਅਵਤਾਰ ਕਹਾਏ, ਰੇ ਮਨ ਲੈਲ ਇਕੇਲ ਹੀ ਕਾਲ ਕੇ ਲਾਗਤ ਕਾਹੇ ਨ ਪਾਇਨ ਤਾਏ। ਅੱਗੇ ਹੁਣ ਇਹੋ ਸ਼ਲੋਕ ਜਿਹੜਾ ਹੈ, ਪਹਿਲਾ ਹੀ ਸ਼ਲੋਕ ਲੰਬੇਰਾ ਹੈ, ਭਗਤ ਜੀ ਕਿਰਪਾ ਕਰ ਰਹੇ ਆ। ਆਓ ਅੱਗੇ ਇਸ ਪਹਿਲੇ ਸ਼ਲੋਕ ਨੂੰ ਹੀ ਆਪਾਂ ਪੂਰੀ ਤਰ੍ਹਾਂ ਵਿਚਾਰੀਏ। ਪਹਿਲੇ ਸ਼ਲੋਕ ਦੀਆਂ ਟੋਟਲ ਜੇ ਜਾਣੀਏ ਤਾਂ ਚਾਰ, ਛੇ ਤੇ ਅੱਠ ਪੰਕਤੀਆਂ ਹਨ। ਜਿੰਦ ਨਿਮਾਣੀ ਕੱਢੀਐ ਹੱਡਾ ਕੂ ਕੜਕਾਏ। ਉਸ ਵੇਲੇ ਇਹਨਾਂ ਹੱਡਾਂ ਨੂੰ ਕੜਕਾਏ, ਕੜਕਾ ਭਾਵ ਅੰਗਾਂ ਨੂੰ ਭੰਨ ਤੋੜ ਅਤਿਅੰਤ ਦੁੱਖ ਦੇ ਕੇ ਨਿਮਾਣੀ ਵਿਚਾਰੀ ਜਿੰਦ ਕੱਢ ਲਈ ਜਾਂਦੀ ਹੈ। ਅਸੀਂ ਪੜ੍ਹਦੇ ਹੱਥ ਮਰੋੜੈ ਤਨ ਕਪੇ ਸਿਆਹੁ ਹੋਆ ਸੇਤ। ਹੱਥ ਵੀ ਮਰੋੜ ਦਿੰਦੇ ਹੋ, ਤਨ ਕਪੇ, ਤਨ ਕੰਬਣ ਲੱਗ ਜਾਂਦਾ, ਸਿਆਹੋ ਸਿਆਹੀ ਵਰਗਾ ਸਫੈਦ ਰੰਗ ਹੋ ਜਾਂਦਾ, ਲਾਲ ਤੋਂ ਸਫੈਦ ਕਾਲਾ ਰੰਗ ਹੋ ਜਾਂਦਾ। ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ। ਹੇ ਭਾਈ, ਆਪਣੀ ਜਿੰਦ ਕੂ ਹੁੰਦਾ ਨੂੰ ਸਮਝਾਉਣਾ ਕਰ ਕਿ ਲਿਖੇ ਹੋਏ ਸਾਹੇ ਕਿਤੇ ਚੱਲਦੇ ਨਹੀਂ, ਭਾਵ ਟਲਦੇ ਨਹੀਂ, ਵਾ ਲਿਖੇ ਹੋਏ ਸਵਾਸ ਨਹੀਂ ਚੱਲਦੇ, ਵੱਧ ਘੱਟ ਨਹੀਂ ਹੁੰਦੇ।
ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ। ਇਹ ਜਿੰਦ ਵਹੁਟੀ ਦੀ ਨਿਆਈ ਹੈ ਅਤੇ ਮਰਨ ਮੌਤ ਦਾ ਫਰਿਸ਼ਤਾ ਵਰ ਪਤੀ ਦੀ ਨਿਆਈ ਹੈ, ਜੋ ਇਸ ਨੂੰ ਪਰਣਾਏ ਵਿਆਹ ਕੇ ਲੈ ਜਾਵੇਗਾ। ਆਪਣ ਹੱਥੀ ਜੋਲ ਕੈ ਕੈ ਗਲ ਲੱਗੈ ਧਾਏ। ਫਿਰ ਮੁਰਦਾ ਪਏ ਸਰੀਰ ਨੂੰ ਸਾਰੇ ਸੰਬੰਧੀ ਆਦਿ ਆਪਣੇ ਹੱਥੀਂ ਜੋਲ ਹੁੰਦਾ ਤੋਰ ਕਰਕੇ ਜਦੋਂ ਚਿਖਾ ਉੱਪਰ ਰੱਖ ਦਿੰਦੇ ਆ, ਤਦੋਂ ਇਹ ਜਿੰਦ ਧਾਏ ਦੌੜ ਕੇ ਕਿਸ ਦੇ ਗਲ ਜਾ ਕੇ ਲੱਗੇਗੀ? ਭਾਵ ਜਿਵੇਂ ਲੜਕੀ ਪੇਕੇ ਘਰੋਂ ਤੁਰਦੀ ਮਾਪਿਆਂ ਦੇ ਗਲ ਨਾਲ ਮਿਲਦੀ, ਪਰ ਇਹ ਜਿੰਦ ਸਰੀਰ ਵਿੱਚੋਂ ਨਿਕਲ ਕੇ ਕਿਸ ਦੇ ਗਲ ਨਾਲ ਲੱਗੇਗੀ? ਅਰਥਾਤ ਕੁੜੀ ਤਾਂ ਮਾਪਿਆਂ ਦੇ ਗਲੇ ਮਿਲ ਕੇ ਵਿਛੜਦੀ ਹੈ, ਪਰ ਜਿੰਦ ਨੂੰ ਇਹ ਅਵਸਰ ਵੀ ਨਹੀਂ ਮਿਲਦਾ ਕਿ ਉਹ ਕਿਸੇ ਦੇ ਗਲ ਲੱਗ ਕੇ ਮਿਲ ਲਵੇ। ਵਾਲੋ ਨਿੱਕੀ ਪੁਰ ਸਲਾਤ ਕੰਨੀ ਨਾ ਸੁਣੀਆਏ। ਸੋ ਇਸ ਦਾ ਪਹਿਲਾ ਪਾਠ ਅਲੱਗ ਹੈ, ਪੁਰ ਸਲਾਤ ਵੱਖਰਾ ਵੱਖਰਾ। ਦੂਸਰਾ ਪਾਠ ਇਸ ਦਾ ਪੁਰ ਸਲਾਤ ਇਕੱਠਾ ਵੀ ਆ। ਰਹੋ ਵਿਚਾਰ। ਹੇ ਭਾਈ, ਅੱਗੇ ਪਰਲੋਕ ਦੇ ਰਸਤੇ ਵਿੱਚ ਸਲਾਤ ਹੁੰਦਾ ਸਿਰਾਤ ਨਾਮਕ ਪੁਰ ਜਿਹੜਾ ਪੁਲ ਆ, ਵਾਲੋਂ ਵਾਲ ਤੋਂ ਵੀ ਬਰੀਕ ਧਾਰੀ ਦਾ ਹੈ। ਕੀ ਤੂੰ ਉਹ ਪੁਲ ਆਪਣੇ ਕੰਨਾਂ ਨਾਲ ਨਹੀਂ ਸੁਣਿਆ? ਜੈਸਾ ਕਿ ਪੁਰ ਸਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਵਨ ਅਕੇਲਾ। ਤੇ ਬਾਬਾ ਫਰੀਦ ਜੀ ਫਰਮਾਉਂਦੇ ਇੱਕ ਥਾਂ ਹੋਰ, ਵਾਟ ਹਮਾਰੀ ਖਰੀ ਉਡੀਣੀ, ਖੰਨੇਹੁ ਤਿੱਖੀ ਬਹੁਤ ਭਈਣੀ। ਬੜੀ ਬਰੀਕ ਹੈ। ਫਰੀਦਾ ਕਿੜੀ ਪਵੰਦਈ ਖੜਾ ਨਾ ਆਪ ਮੁਹਾਏ। ਇੱਥੇ ਆ ਕੇ ਪਹਿਲਾ ਸ਼ਲੋਕ ਸਮਾਪਤ ਹੁੰਦਾ ਹੈ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਇਸ ਪ੍ਰਕਾਰ ਕੁਰਾਨ ਆਦਿ ਧਾਰਮਿਕ ਗ੍ਰੰਥਾਂ ਵਿੱਚ ਪਰਲੋਕ ਦੀ ਹਾਲਤ ਦੀਆਂ ਕਿੜੀ ਹੁੰਦਾ ਆਵਾਜ਼ਾਂ ਪਵੰਦੇ ਹੀ ਪੈ ਰਹੀਆਂ। ਤੂੰ ਇਸ ਰਸਤੇ ਉੱਪਰ ਆਲਸ ਦੇ ਸਹਿਤ ਖਲੋਤਾ ਹੋਇਆ ਆਪਣੇ ਆਪ ਨੂੰ ਸੁਚੇਤ ਨਹੀਂ ਕਰਦਾ, ਵਿਕਾਰਾਂ ਵਿੱਚ ਮੁਹਾਏ ਲੁਟਾਈ ਜਾ ਰਿਹਾ ਹੈ। ਐ ਝੱਲੇ ਜੀਵ। ਅੱਗੇ ਦੂਸਰਾ ਸ਼ਲੋਕ ਕਿਰਪਾ ਕਰ ਰਹੇ ਭਗਤ ਜੀ। ਫਰੀਦਾ ਦਰ ਦਰਵੇਸੀ ਗਾਖੜੀ, ਚੱਲਾ ਦੁਨੀਆ ਭੱਤ। ਬਾਬਾ ਫਰੀਦ ਸਾਹਿਬ ਜੀ ਕਥਨ ਕਰਦੇ ਕਿ ਪ੍ਰਮਾਤਮਾ ਦੇ ਦਰ ਦੀ ਦਰਵੇਸੀ ਹੁੰਦਾ ਫਕੀਰੀ ਬਹੁਤ ਗਾਖੜੀ ਕਠਨ ਹੈ, ਬੜੀ ਮਹਿੰਗੀ ਹੈ, ਐਵੇਂ ਨਹੀਂ ਮਿਲ ਜਾਂਦੀ। ਪਰ ਤੂੰ ਤਾਂ ਦੁਨੀਆ ਸੰਸਾਰੀ ਲੋਕਾਂ ਦੀ ਭੱਤ ਹੁੰਦਾ ਤਰ੍ਹਾਂ ਚੱਲਣ ਦੀ ਸੋਚ ਰਿਹਾ, ਦੁਨੀਆ ਮਗਰ ਲੱਗ ਰਿਹਾ ਹੈ। ਬੰਨ ਉਠਾਈ ਪੋਟਲੀ ਕਿੱਥੈ ਵੰਜਾ ਘੱਤ।
ਬੰਨ ਨੂੰ ਭਾਰਾ ਥੋੜ੍ਹਾ ਜਿਹਾ ਬੋਲਣਾ, ਨੰਨੇ ਦੇ ਪੈਰ 'ਚ ਹਲੰਤ ਲੱਗੀ ਆ, ਪਾਠਾਂ ਦਾ ਖਿਆਲ ਰੱਖਣਾ। ਹੇ ਫਰੀਦਾ, ਤੂੰ ਫਕੀਰੀ ਦੀ ਪੋਟਲੀ ਪੰਡ ਬੰਨ੍ਹ ਕੇ ਆਪਣੇ ਸਿਰ ਉੱਪਰ ਉਠਾਈ ਚੁੱਕੀ ਹੋਈ ਆ, ਭਾਵ ਦੁਨੀਆ ਦਾ ਮੋਹ ਤਿਆਗਿਆ ਹੋਇਆ। ਹੁਣ ਇਸ ਫਕੀਰੀ ਨੂੰ ਘੱਤ ਸਿੱਟ ਕੇ ਕਿੱਥੇ ਵੰਝਾਂ ਜਾਣਾ ਚਾਹੁੰਦਾ, ਭਾਵ ਫਿਰ ਸੰਸਾਰ ਦੇ ਮੋਹ ਵਿੱਚ ਕਿਉਂ ਫਸਦਾ? ਇਸ ਲਈ ਬੰਦਗੀ ਵਿੱਚ ਜੁੜਿਆ ਰਹੋ। ਸਿਆਣੇ ਕਹਿੰਦੇ ਜੇ ਨੱਚਣ ਲੱਗ ਪਈ ਤੇ ਘੁੰਡ ਕਾਹਦਾ, ਜੇ ਮੰਗਣ ਤੁਰ ਪਏ ਸ਼ਰਮ ਕਾਹਦੀ। ਕਹਿਣ ਤੋਂ ਭਾਵ ਜਦੋਂ ਨਾਮ ਜਪਣ ਲੱਗੇ, ਉਸ ਪ੍ਰਮਾਤਮਾ ਦੇ ਹੋ ਗਏ, ਫਿਰ ਲੋਕਾਂ ਦੀ ਲੱਜਾ ਕਿਉਂ ਕਰਨੀ ਹੈ? ਅੱਗੇ ਤੀਸਰੇ ਸ਼ਲੋਕ ਵਿੱਚ ਕਿਰਪਾ ਕਰ ਰਹੇ ਭਗਤ ਜੀ। ਕਿਜ ਨ ਬੁੱਝੈ ਕਿਜ ਨ ਸੁਝੈ ਦੁਨੀਆ ਗੁੱਝੀ ਭਾਹੇ। ਜੀਵਾਂ ਨੂੰ ਕੁਝ ਵੀ ਬੁੱਝੈ ਬੁੱਝਦਾ ਨਹੀਂ ਕਿ ਇਸ ਲੋਕ ਵਿੱਚ ਸਾਡਾ ਕੀ ਹਾਲ ਹੋਣਾ, ਅਤੇ ਕੁਝ ਵੀ ਸੁੱਝਦਾ ਨਹੀਂ ਕਿ ਪਰਲੋਕ ਵਿੱਚ ਸਾਡਾ ਕੀ ਹਾਲ ਹੋਣਾ। ਵਾ ਜੀਵਾਂ ਨੂੰ ਆਤਮ ਸਰੂਪ ਨਹੀਂ ਬੁੱਝਦਾ ਅਤੇ ਜੀਵ ਈਸ਼ ਦੇ ਅਭੇਦ ਗਿਆਨ ਦੀ ਵੀ ਕੁਝ ਸੋਝੀ ਨਹੀਂ। ਸਾਰੀ ਅਗਿਆਤ ਦੁਨੀਆ ਈਰਖਾ ਵਿਕਾਰਾਂ ਆਦਿ ਦੀ ਗੁੱਝੀ ਗੁਪਤ ਭਾਹੇ ਅਗਨੀ ਨਾਲ ਸੜ ਰਹੀ ਆ। ਸਾਈ ਮੇਰਾ ਚੰਗਾ ਕੀਤਾ ਨਾਹੀ ਤਾਂ ਹਮ ਵੀ ਦੱਜਾਂ ਆਹੇ। ਬਾਬਾ ਫਰੀਦ ਜੀ ਕਹਿ ਰਹੇ ਕਿ ਸਾਡੇ ਮਾਲਕ ਪ੍ਰਮਾਤਮਾ ਵਾਹਿਗੁਰੂ ਜੀ ਨੇ ਬਹੁਤ ਚੰਗਾ ਕੀਤਾ ਹੈ ਜੋ ਮੈਨੂੰ ਫਕੀਰੀ ਭੇਖ ਦੇ ਕੇ ਇਸ ਗੁੱਝੀ ਅਗਨੀ ਤੋਂ ਬਚਾ ਲਿਆ, ਨਹੀਂ ਤਾਂ ਹਮ ਮੈਂ ਵੀ ਇਸ ਅਗਨੀ ਦੇ ਦੱਜਾਂ ਆਹੇ ਸੜ ਜਾਂਦਾ। ਸੋ ਅਗਲਾ ਚੌਥਾ ਸ਼ਲੋਕ ਭਗਤ ਜੀ ਉਚਾਰ ਰਹੇ ਆ। ਇੱਕ ਸਮੇਂ ਕਿਸੇ ਨਗਰ ਵਿੱਚ ਕਾਲ ਪੈ ਗਿਆ। ਉੱਥੇ ਇੱਕ ਸ਼ਾਹੂਕਾਰ ਬਹੁਤ ਦਾਨੀ ਸੁਭਾਅ ਦਾ ਸੀ। ਉਸਨੇ ਅਨੇਕਾਂ ਪਦਾਰਥ ਜਮ੍ਹਾਂ ਕੀਤੇ ਹੋਏ ਸਨ ਜੋ ਸਭ ਨੂੰ ਦਾਨ ਕਰਨ ਲੱਗ ਪਿਆ। ਉਸਦੇ ਸਾਰੇ ਖਜ਼ਾਨੇ ਖਾਲੀ ਹੋ ਗਏ। ਤਦੋਂ ਇੱਕ ਤਿਲਾਂ ਦਾ ਕੋਠਾ ਸੀ, ਉਸ ਵਿੱਚੋਂ ਬੁੱਕ ਭਰ ਭਰ ਕੇ ਦਾਨ ਕਰੀ ਜਾਵੇ। ਜਦੋਂ ਉਹ ਵੀ ਖਤਮ ਹੋ ਗਿਆ ਤਾਂ ਫਿਰ ਪਛਤਾਵਾ ਕਰਨ ਲੱਗ ਪਿਆ ਕਿ ਜੇਕਰ ਅੱਧਾ ਅੱਧਾ ਬੁੱਕ ਦਿੰਦਾ ਤਾਂ ਠੀਕ ਰਹਿਣਾ ਸੀ। ਤਦ ਉਸ ਦੀ ਹਾਲਤ ਦੇਖ ਕੇ ਭਗਤ ਫਰੀਦ ਸਾਹਿਬ ਜੀ ਨੇ ਇਹ ਸ਼ਲੋਕ ਤੀਸਰਾ ਨੰਬਰ ਸ਼ਲੋਕ ਉਚਾਰਨ, ਮਾਫ ਕਰਨਾ ਚੌਥਾ ਨੰਬਰ ਸ਼ਲੋਕ ਉਚਾਰਨ ਕੀਤਾ। ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਦਾਨੀ ਪੁਰਖਾ, ਜੇਕਰ ਤੂੰ ਜਾਣਦਾ ਸੀ ਕਿ ਤੇਰੇ ਪਾਸ ਤਿਲ ਥੋੜ੍ਹੇ ਆ ਤਾਂ ਤੂੰ ਸੰਭਾਲ ਕੇ ਬੁੱਕ ਭਰਨਾ ਕਰਦਾ, ਭਾਵ ਥੋੜ੍ਹਾ ਥੋੜ੍ਹਾ ਦਾਨ ਕਰਦਾ। ਸਿਆਣੇ ਕਹਿੰਦੇ ਆ, ਚਲੋ ਇਹ ਸਿਆਣਿਆਂ ਦੇ ਆਮ ਕਥਨ ਹੁੰਦੇ ਆ, ਪਰ ਸਾਰੇ ਨਹੀਂ ਇਹ ਸੱਚੇ ਹੁੰਦੇ, ਮਾਫੀ ਚਾਹੁੰਦੇ ਇਸ ਗੱਲ ਦੀ ਵੀ।
ਪੁਰਾਣੇ ਬਜ਼ੁਰਗ ਕਹਿੰਦੇ ਸੀ, ਦੇਹ ਵੇਖ ਕੇ ਇਸ਼ਨਾਨ ਤੇ ਘਰ ਵੇਖ ਕੇ ਦਾਨ ਕਰਨਾ ਚਾਹੀਦਾ। ਕੁਝ ਹੱਦ ਤੱਕ ਹੀ ਗੱਲਾਂ ਸਹੀ ਆ, ਪਰ ਇਸ਼ਨਾਨ ਮਹਾਰਾਜ ਨੇ ਕਿਹਾ ਸਾਨੂੰ ਰੋਜ਼ ਕਰਨਾ ਹੈ। ਰਹੋ ਵਿਚਾਰ। ਜੇ ਜਾਣਾ ਸਹੁ ਨੰਢੜਾ ਤਾਂ ਥੋੜਾ ਮਾਣ ਕਰੀ। ਇਸੇ ਪ੍ਰਕਾਰ ਜੇਕਰ ਤੂੰ ਜਾਣਦਾ ਕਿ ਤੇਰਾ ਸਹੁ ਭਾਵ ਜੋਬਨ ਨੰਢੜਾ ਨਿੱਕਾ ਭਾਵ ਥੋੜੇ ਚਿਰ ਰਹਿਣ ਵਾਲਾ, ਤਾਂ ਜਵਾਨੀ ਦਾ ਥੋੜਾ ਚਿਰ ਮਾਣ ਕਰਦਾ, ਭਾਵ ਜਵਾਨੀ ਦੇ ਹੰਕਾਰ ਵਿੱਚ ਮਸਤ ਨਾ ਹੁੰਦਾ। ਅੰਤਰੀਵ ਅਰਥ ਕਰਦੇ ਆ। ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਜੇਕਰ ਇਹ ਜਾਣਦਾ ਕਿ ਤਿਲ ਦੀ ਨਿਆਈ ਪਦਾਰਥ ਥੋੜਾ ਚਿਰ ਹੀ ਰਹਿਣ ਵਾਲੇ, ਤਾਂ ਸੰਭਲ ਕੇ ਬੁੱਕ ਭਰਦਾ, ਭਾਵ ਸਤਸੰਗਤ ਦੇ ਵਿੱਚ ਖਰਚ ਕਰਦਾ। ਜੇ ਜਾਣਾ ਸਹੁ ਨੰਢੜਾ ਤਾਂ ਥੋੜਾ ਮਾਣ ਕਰੀ। ਇਸੇ ਪ੍ਰਕਾਰ ਜੇਕਰ ਇਸਤਰੀ ਜਾਣਦੀ ਕਿ ਮੇਰਾ ਸਹੁ ਪਤੀ ਨੰਢੜਾ ਛੋਟਾ ਹੈ, ਭਾਵ ਬਾਲਕ ਅਵਸਥਾ ਵਾਲਾ ਹੈ, ਤਾਂ ਉਹ ਆਪਣੀ ਜਵਾਨੀ ਦਾ ਥੋੜਾ ਮਾਣ ਕਰਦੀ। ਅਗਲਾ ਪੰਜਵਾਂ ਨੰਬਰ ਸ਼ਲੋਕ ਉਚਾਰ ਰਹੇ ਆ। ਕੋਈ ਸ਼ਾਹੂਕਾਰ ਮੋਹਰਾਂ ਦੀ ਗਠੜੀ ਬੰਨੀ ਤੁਰੀ ਜਾ ਰਿਹਾ ਸੀ। ਰਸਤੇ ਵਿੱਚ ਉਸ ਦੀ ਗਠੜੀ ਖੁੱਲ੍ਹ ਗਈ ਤੇ ਮੋਹਰਾਂ ਹੇਠਾਂ ਡਿੱਗ ਪਈਆਂ, ਜੋ ਅੱਧੀਆਂ ਕੁ ਗਵਾਚ ਗਈਆਂ। ਇਹ ਦੇਖ ਕੇ ਪਸ਼ਚਾਤਾਪ ਕਰਨ ਲੱਗ ਪਿਆ। ਉਧਰੋਂ ਬਾਬਾ ਫਰੀਦ ਜੀ ਵੀ ਆ ਗਏ ਅਤੇ ਇਸ ਦੀ ਹਾਲਤ ਦੇਖ ਕੇ ਇਹ ਪੰਜ ਨੰਬਰ ਸ਼ਲੋਕ ਉਚਾਰ ਰਹੇ ਆ। ਜੇ ਜਾਣਾ ਲੜ ਛਿੱਜਣਾ ਪੀਡੀ ਪਾਈ ਗੰਢ। ਹੇ ਭਾਈ, ਜੇਕਰ ਤੂੰ ਇਹ ਜਾਣਦਾ ਕਿ ਮੋਹਰਾਂ ਵਾਲੀ ਗਠੜੀ ਦਾ ਲੜ ਪੱਲਾ ਛਿੱਜਣਾ ਨਾਸ਼ ਹੋ ਜਾਣਾ, ਖੁੱਲ੍ਹ ਜਾਣਾ ਹੈ, ਤਾਂ ਤੂੰ ਇਸ ਨੂੰ ਪੀਡੀ ਘੁੱਟ ਕੇ ਗੰਢ ਪਾਉਂਦਾ। ਭਾਵ ਅਥਵਾ ਹੇ ਖੁਦਾ, ਜੇਕਰ ਮੈਂ ਜਾਣਦਾ ਕਿ ਇਹ ਸਰੀਰ ਰੂਪੀ ਲੜ ਨਾਸ਼ ਹੋ ਜਾਣਾ, ਤਾਂ ਤੇਰੇ ਨਾਲ ਪ੍ਰੀਤੀ ਦੀ ਪੱਕੀ ਗੰਢ ਪਾਉਂਦਾ। ਭਾਵ ਜੇਕਰ ਮੈਨੂੰ ਇਹ ਸਮਝ ਹੁੰਦੀ ਕਿ ਸਰੀਰਾਂ ਜਾਂ ਪਦਾਰਥਾਂ ਦਾ ਮੋਹ ਕਰਕੇ ਤੇਰੇ ਨਾਲ ਪ੍ਰੀਤੀ ਘਟ ਜਾਣੀ ਹੈ, ਤਦ ਮੈਂ ਤੇਰੇ ਨਾਲ ਪੱਕਾ ਪ੍ਰੇਮ ਕਰਦਾ ਜੋ ਕਦੇ ਵੀ ਟੁੱਟਦਾ ਨਾ। ਤੈ ਜੇਵਡ ਮੈਂ ਨਾਹਿ ਕੋ ਸਭ ਜਗ ਡਿਠਾ ਹੰਡ। ਬਾਬਾ ਭਗਤ ਫਰੀਦ ਸਾਹਿਬ ਜੀ ਕਥਨ ਕਰ ਰਹੇ, ਹੇ ਖੁਦਾ, ਮੈਂ ਸਾਰਾ ਜੱਗ ਸੰਸਾਰ ਹੀ ਹੰਡ ਫਿਰ ਕੇ ਡਿੱਠਾ ਵੇਖ ਲਿਆ, ਭਾਵ ਨਿਰਣਾ ਕੀਤਾ ਹੈ, ਤੇਰੇ ਜਿੱਡਾ ਵੱਡਾ ਮੈਨੂੰ ਕੋਈ ਵੀ ਪ੍ਰਤੀਤ ਨਹੀਂ ਹੋਇਆ, ਭਾਵ ਤੇਰੀ ਪ੍ਰਾਪਤੀ ਵਰਗਾ ਸੁੱਖ ਕਿਤੇ ਨਹੀਂ, ਇਸ ਲਈ ਮੈਨੂੰ ਤੇਰੇ ਨਾਲ ਪ੍ਰੇਮ ਲੱਗਾ ਰਹੇ। ਸੋ ਇੱਥੋਂ ਤੱਕ ਪੰਜ ਨੰਬਰ ਸ਼ਲੋਕ, ਪੰਜ ਸ਼ਲੋਕ ਸਾਡੇ ਭਗਤ ਬਾਬਾ ਫਰੀਦ ਜੀ ਦੇ ਇਸ ਪਹਿਲੇ ਦਿਨ ਦੀ ਹਾਜ਼ਰੀ ਵਿੱਚ ਹੋਏ ਹਨ। ਭੁੱਲਾਂ ਨਾ ਚਿਤਾਰਨੀਆਂ। ਆਓ, ਸਮਾਂ ਜ਼ਿਆਦਾ ਹੋ ਗਿਆ ਹੈ, ਕੋਈ ਦਸ ਮਿੰਟ ਬਾਰਾਂ ਮਿੰਟ ਦਾ ਆਪਾਂ ਸਮਾਂ ਰੱਖਿਆ ਹੈ, ਸੋ ਮਾਫੀ ਚਾਹੁੰਦੇ ਹਾਂ, ਕਿਸੇ ਵੇਲੇ ਕੋਈ ਸ਼ਲੋਕ ਵੱਧ ਹੋਣ ਨਾਲ ਸਮਾਂ ਜ਼ਿਆਦਾ ਵੀ ਹੋ ਜਾਂਦਾ ਹੈ। ਸੋ ਬਾਣੀ ਦੇ ਵਿੱਚ ਰਹਿਣਾ ਹੈ, ਆਨੰਦ ਲੈਣਾ ਹੈ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।